ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸਵਾਗਤ ਆ ਤੁਹਾਡਾ ਮੇਰੇ ਨਿਊ ਬਲੌਗ ਦੇ ਵਿੱਚ, ਮੇਰੇ YouTube channel ਤੇ। ਯਾਨੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਸੀਂ ਜਾ ਰਹੇ ਸੀ ਭੋਗ ਤੇ, ਯਾਨੀ ਬਠਿੰਡੇ ਦੇ ਕੋਲੇ ਪਿੰਡ ਆ ਭੂਆ ਜੀਆਂ ਦਾ ਗੋਨਿਆਣਾ, ਹੈ ਨਾ। ਅਸੀਂ ਉੱਥੇ ਜਾ ਰਹੇ ਸੀ ਭੋਗ 'ਤੇ। ਸਹਿਜ ਪਾਠ ਦਾ ਭੋਗ ਸੀ, ਖੁਸ਼ੀ ਦਾ ਪਾਠ ਕਰਵਾਇਆ ਸੀ ਉਹਨਾਂ ਨੇ। ਅਸੀਂ ਉੱਥੇ ਸਾਰੀ ਫੈਮਿਲੀ ਤਿਆਰ ਹੋ ਕੇ ਜਾ ਰਹੇ ਸੀ। ਬੱਚੇ ਸੀ ਮੇਰੇ ਨਾਲ, ਇਹਨਾਂ ਦੇ ਪਾਪਾ ਸੀ, ਪਾਪਾ ਜੀ ਸੀ ਅਤੇ ਇੱਕ ਵੱਡੀ ਦੀਦੀ ਦੀ ਬੇਟੀ ਸੀ, ਵੱਡੀ ਗੁੜੀਆ ਜਾਣੀ ਆਪਣੀ। ਅਸੀਂ ਸਾਰੇ ਜਣੇ ਇੱਕ ਗੱਡੀ 'ਚ ਸੀ ਅਤੇ ਆਪਣੇ ਦੂਜਾ ਸਾਰਾ ਪਰਿਵਾਰ, ਜਾਣੀ ਸਾਡੇ ਅੰਦਰਲੇ ਘਰਾਂ 'ਚੋਂ, ਹੈ ਨਾ, ਸਾਰੇ ਜਣੇ ਉਹ ਦੂਜੀ ਗੱਡੀ 'ਚ ਆਏ ਸੀਗੇ, ਜਾਣੀ ਕਰਵਾ ਕੇ ਲੈ ਕੇ ਆਏ ਸੀ। ਅਤੇ ਲਓ ਜੀ, ਅਸੀਂ ਬਠਿੰਡੇ ਦੇ ਵਿੱਚ ਹੋ ਗਏ ਆਂਗੇ ਐਂਟਰ। ਇੱਥੇ ਸਾਨੂੰ ਬਠਿੰਡੇ ਵੀ ਥੋੜ੍ਹਾ ਜਿਹਾ ਕੰਮ ਜਿਹਾ ਸੀਗਾ, ਜਾਣੀ ਜਿਹੜਾ ਆਪਣਾ ਵਾਲਪੇਪਰ ਲੈਣਾ ਸੀ, ਅਸੀਂ ਉਹ ਲੈਣਾ ਸੀਗਾ। ਅਤੇ ਬਸ ਇਕੱਲਾ ਵਾਲਪੇਪਰ ਹੀ ਲੈਣਾ ਸੀ ਅਸੀਂ, ਜਿਹੜਾ ਆਪਣੇ ਕੋਲੇ ਘੱਟ ਗਿਆ ਸੀਗਾ, ਹੈ ਨਾ, ਉਹ ਵਾਲਾ। ਕਹਿੰਦੇ ਚਲੋ ਇੱਥੋਂ ਹੀ ਆਪਾਂ ਲੈ ਜਾਂਗੇ ਜਾਂਦੇ ਹੋਏ। ਅਤੇ ਬਣੇ ਰਹੋ ਜੀ ਆਪਣੇ ਬਲੌਗ ਦੇ ਨਾਲ ਅਤੇ ਫੁੱਲ ਵਾਚ ਕਰਿਓ ਪਲੀਜ਼, ਅਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਅਸੀਂ ਭੋਗ ਦੀ ਜਿੱਦਾਂ ਦੀ ਬੱਚਿਆਂ ਨੇ ਸ਼ੂਟ ਕੀਤੀ ਆ ਨਾ, ਅਤੇ ਅਸੀਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਅਸੀਂ ਚੌਂਕ ਦੇ ਵਿੱਚ ਪਹੁੰਚ ਗਏ ਆਂਗੇ। ਅੱਗੇ ਜਾ ਕੇ ਜਿਹੜੀ ਉਹ ਸ਼ੋਪ ਆ ਜਿੱਥੋਂ ਆਪਾਂ ਜਾਣੀ ਵਾਲਪੇਪਰ ਆ ਜਿਹੜਾ ਲੈਣਾ ਸੀ। ਪਹਿਲਾਂ ਵੀ ਇੱਥੋਂ ਹੀ ਲੈ ਕੇ ਗਏ ਸੀ, ਜਿਹੜਾ ਦੁਬਾਰੇ ਲੈ ਗਏ ਸੀ ਉਹ ਸਹੀ ਨਹੀਂ ਸੀ ਲੱਗਿਆ, ਤਾਂ ਕਰਕੇ। ਲਓ ਜੀ, ਇੱਥੇ ਵਾਲਪੇਪਰ ਇਹਨਾਂ ਨੇ ਲੈ ਲਿਆ ਵਾ। ਚਾਰ ਰੋਲ ਲਏ ਸੀਗੇ ਇਹਨਾਂ ਨੇ ਅਤੇ ਨਾਲ ਹੀ ਜਿਹੜੀ ਅੰਦਰ ਯਾਨੀ ਕਿ ਫੈਵੀਕੋਲ ਦੇ ਵਿੱਚ ਮਿਕਸ ਹੁੰਦੀ ਹੈਗੀ ਉਹ ਪਾਊਡਰ ਜਿਹਾ, ਅਤੇ ਉਹ ਵੀ ਇੱਥੇ ਨਾਲ ਹੀ ਇਹਨਾਂ ਨੇ ਉਹ ਵੀ ਲੈ ਲਿਆ ਸੀਗਾ। ਅਤੇ ਅੱਗੇ ਬਸ ਆਪਾਂ ਭੋਗ 'ਤੇ ਜਾਣੀ ਜਲਦੀ ਤੁਰ ਪਏ ਸੀ ਘਰੋਂ ਤਾਂ, ਜਾਣੀ ਅਸੀਂ 7:30 ਦੇ ਗੇੜ 'ਚ ਤੁਰ ਪਏ ਸੀਗੇ। ਅਤੇ ਸਾਨੂੰ ਐਂ ਸੀ ਵੀ ਭੋਗ ਤੱਕ ਆਪਾਂ ਪਹੁੰਚੇ ਸੀ 9:15 ਦੇ ਗੇੜ 'ਚ, 9:30 ਦੇ ਗੇੜ 'ਚ ਅਸੀਂ ਭੋਗ 'ਤੇ ਪਹੁੰਚ ਗਏ ਸੀਗੇ। ਅਤੇ ਇੱਥੇ ਅਸੀਂ ਲੰਘ ਰਹੇ ਸੀਗੇ ਝੀਲ ਦੇ ਕੋਲ ਦੀ, ਹੈ ਨਾ। ਅੱਗੇ ਗਾਣਾ ਸੁਣ ਕੇ, ਹੈ ਨਾ, ਇੱਥੋਂ ਯਾਦ ਆਉਂਦੀ ਹੈ ਨਾ, ਛੋਟੇ ਛੋਟੇ ਹੁੰਦੇ ਸੀ ਅਸੀਂ ਜਦੋਂ ਕਹਿੰਦੇ ਹੁੰਦੇ ਸੀ, ਉਹ ਗਾਣਾ ਨਹੀਂ ਸੀ ਆਇਆ, ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ। ਅਤੇ ਬਾਹਲਾ ਮੈਨੂੰ ਨਾ ਜਾਣੀ ਉੱਧਰਲੇ ਸਾਡੇ ਏਰੀਏ 'ਚ ਕਦੇ ਅਸੀਂ ਇੱਧਰਲੇ ਏਰੀਏ 'ਚ ਨਹੀਂ ਸੀ ਆਏ, ਬਸ ਇਕੱਲਾ ਨਾਂ ਨਾਂ ਸੁਣਦੇ ਹੁੰਦੇ ਸੀ ਵੀ ਹਾਂ ਵੀ ਆਹ ਸ਼ਹਿਰ ਆ ਜਾਂ ਹੈ ਨਾ ਇਹ ਹੈਗਾ, ਪਰ ਹੁਣ ਦੇਖ ਕੇ ਪਤਾ ਲੱਗਦਾ ਵੀ ਹਾਂ, ਇਹਦੇ ਬਾਰੇ ਗੱਲ ਹੋ ਰਹੀ ਸੀ ਉਸ ਗਾਣੇ ਦੇ ਵਿੱਚ। ਅਤੇ ਲਓ ਜੀ, ਅਸੀਂ ਭੂਆ ਕੇ ਘਰੇ ਪਹੁੰਚ ਗਏ। ਜਾਣੀ ਇਹਨਾਂ ਨੇ ਜਿਹੜਾ ਚਾਹ ਪਾਣੀ ਦਾ ਕੀਤਾ ਸੀ ਪ੍ਰਬੰਧ, ਉਹ ਨਾਲ ਦੇ ਘਰ 'ਚ ਕੀਤਾ ਸੀਗਾ। ਅਤੇ ਇਹਦੋਂ ਅਗਲਾ ਘਰ ਆ ਜਿੱਥੇ ਜਾਣੀ ਟੈਂਟ ਲੱਗਿਆ ਹੋਇਆ, ਉਹਦੇ ਸਾਹਮਣੇ ਜਿਹੜਾ ਘਰ ਹੈਗਾ, ਉਹ ਹੈਗਾ ਭੂਆ ਜੀ ਦਾ ਘਰ ਸੀਗਾ। ਅਤੇ ਲਓ ਜੀ, ਅਸੀਂ ਸਾਰੇ ਉਤਰ ਚੁੱਕੇ। ਪਹਿਲਾਂ ਅਸੀਂ ਪੀਵਾਂਗੇ ਚਾਹ ਪਾਣੀ ਅਤੇ ਫਿਰ ਆਪਾਂ ਭੋਗ 'ਤੇ ਯਾਨੀ ਅਰਦਾਸ ਦੇ ਵਿੱਚ ਹੋਵਾਂਗੇ ਸ਼ਾਮਲ। ਕੁਛ ਜਾਣੇ ਸਾਡੇ 'ਚੋਂ ਜਾਣੀ ਇੱਥੇ ਪਹੁੰਚ ਗਏ ਸੀ ਦੂਜੇ ਚਾਚੇ ਕੇ, ਅਤੇ ਵਿਚਾਲ ਦੀ ਗੱਡੀ ਸਾਡੀ ਸੀ, ਐਂਡ ਵਾਲੀ ਹੋਰ ਸੀਗੀ, ਉਹ ਦੂਜੇ ਸੀ ਆਪਣੇ ਦੀ ਵਰਗੇ, ਉਹ ਗੱਡੀ 'ਚ ਆਏ ਸੀਗੇ।
ਬਸ ਸਾਨੂੰ ਇੱਦਾਂ ਸੀਗਾ ਵੀ ਦੂਰ ਦੀ ਵਾਟ ਆ, ਵੀ ਕਿਤੇ ਅਸੀਂ ਹੈ ਨਾ ਲੇਟ ਨਾ ਹੋਈਏ, ਤਾਂ ਕਰਕੇ ਘਰੋਂ ਜਲਦੀ ਜਲਦੀ ਤਿਆਰ ਹੋ ਕੇ ਅਸੀਂ ਤੁਰ ਪਏ ਸੀਗੇ। ਠੰਡ ਤਾਂ ਇਸ ਦਿਨ ਨਹੀਂ ਸੀਗੀ ਇੰਨੀ, ਪਰ ਹਾਂ ਜਦੋਂ ਅਸੀਂ ਆਏ ਸੀ ਜਾਣੀ ਧੁੰਦ ਪੈ ਰਹੀ ਸੀ, ਉਸ ਟਾਈਮ ਧੁੰਦ ਸੀਗੀ ਇੱਥੇ। ਅਤੇ ਕੱਪੜੇ ਬਸ ਕੋਟੀ ਪਾ ਕੇ ਲਿਆਏ ਸੀ, ਪਰ ਇੱਥੇ ਧੁੱਪੇ ਬੈਠਿਆਂ ਨੂੰ ਤਾਂ ਕੋਟੀਆਂ ਅੱਗੇ ਨਾ ਗਰਮੀ ਆਉਣ ਲੱਗ ਗਈ ਸੀਗੀ। ਅਤੇ ਇੱਥੇ ਸਾਰੇ ਹੀ ਮਿਲ ਰਹੇ ਸੀ, ਜਾਣੀ ਫੁੱਫੜ ਜੀ ਦੇ ਜਿਹੜੇ ਬੇਟੇ ਸੀ, ਜਾਣੀ ਉਹਨਾਂ ਨੂੰ ਮਿਲ ਰਹੇ ਸੀ ਪਾਪਾ ਜੀ ਹੋਣੀ। ਅਤੇ ਬਸ ਅੱਗੇ ਅਸੀਂ ਚਾਹ ਪਾਣੀ ਪੀ ਕੇ ਆਪਦਾ ਜਾਵਾਂਗੇ ਅੰਦਰ, ਨਾਲ ਨਾਲ ਤੁਸੀਂ ਵੀ ਕਰਿਓ ਇੰਜੋਏ ਅਤੇ ਮਿਲਿਓ ਸਾਡੀ ਫੈਮਿਲੀ ਨੂੰ ਸਾਰੇ।
ਕਰ ਇਸ਼ਨਾਨ ਸਿਮਰ ਕੰਮ ਆਪਣਾ, ਮੰਤਰ ਪਏ ਅਰੋਗਾ। ਕਰ ਇਸ਼ਨਾਨ ਸਿਮਰ ਕੰਮ ਆਪਣਾ, ਮੰਤਰ ਪਏ ਅਰੋਗਾ।
<laughs> ਨਾ, ਦਿਖੀ ਤਾਂ ਹੈ ਨਹੀਂ ਕਿਤੇ। ਹਰੇ ਹਰੇ ਹੋਈ ਚੱਲ, ਉਧਰ ਹੋਈ ਚੱਲ, ਹੌਲੀ ਹੌਲੀ ਬਣਾ ਹੀ ਹੌਲੀ ਹੌਲੀ ਘੁਮਾਈ।
ਦੀਦੀ, ਪਿੰਕੀ ਮੈਨੂੰ ਦੇ ਦੇ।
ਉਹਦਾ ਹੈਗਾ ਇੱਕ ਉਹਦਾ ਨਹੀਂ, ਤੇਰਾ ਨਹੀਂ।
ਜਾਣ ਦੇ ਹੁਣ, ਉਹ ਵੀ ਗਈ।
ਠੰਡੇ ਠੰਡੇ ਪੈਣ ਲੱਗ ਗਏ।
ਤੂੰ ਕੀ ਗਈ ਨਹੀਂ ਤੇ
ਅੱਛਾ ਨਾ, ਮੈਂ ਤੇ ਪਹਿਲਾਂ ਹੀ ਆ ਗਿਆ ਸੀ।
ਹਾਂ।
ਉਹ ਤੜਕੇ ਦਾ ਆ ਗਿਆ।
ਅੱਛਾ, 8 ਦਿਨ ਹੋ ਗਏ ਤਾਂ ਕਹੀ ਜਾਂਦੇ ਨਹੀਂ ਆਊ।
ਫੋਨ ਲੱਗ ਗਿਆ ਤੜਕੇ, ਮੈਂ ਕਿਹਾ ਆਪਾਂ ਚੱਲਾਂਗੇ, ਕਹਿੰਦਾ ਨਹੀਂ ਨਹੀਂ ਜਾਣਗੇ।
ਆਪ ਜੀ ਦੇ ਦਰ ਦਾ ਕੋਟਾ ਕੋਟ ਸ਼ੁਕਰਾਨਾ ਧੰਨਵਾਦ। ਆਪ ਜੀ ਨੇ ਬੜੀ ਰਹਿਮਤ ਕੀਤੀ, ਤੁਸੀਂ ਆਪਣੇ ਸਮਾਗਮ ਲਈ ਸੰਪੂਰਨਤਾ ਪੂਰਵਕ ਆਪ ਜੀ ਦੇ ਪਾਵਨ ਸਰੂਪ ਨਿੱਜੀ ਸਥਾਨਾਂ ਤੇ ਲਿਜਾਣ ਵਾਸਤੇ ਮੁਕੰਮਲ ਤਿਆਰੀ ਹੈ। ਕਬਰ ਦੇ ਲੱਗੇ ਨੇ ਚਾਲੇ ਪਾਓ, ਰਸਤਾ ਵਿੱਚ ਸਿੰਘ ਪਿਆਰਿਆਂ ਦੇ ਮੇਲੇ ਵਰਤੇ ਨੇ।
ਇਹਨਾਂ ਤੋਂ ਮਿਲਣ ਵਾਲੀ ਪਿਆਰਾ ਨਾਨਕ ਨਾਮ। ਵਾਹਿਗੁਰੂ ਜੀ ਕਾ
ਵਾਹ।
ਸਤਨਾਮ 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 ਜੀ, ਵਾਹਿਗੁਰੂ। ਸਤਨਾਮ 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 ਜੀ। ਸਤਨਾਮ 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 ਜੀ। ਸਤਨਾਮ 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 ਜੀ। ਸਵਾਰ ਕੇ ਬਣਾਇਓ। ਸਤਨਾਮ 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 ਜੀ।
ਵਾਹਿਗੁਰੂ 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 ਜੀ।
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 ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਾਉਣੀ ਆ।